ਅੰਮ੍ਰਿਤਸਰ ਮਕਬੂਲਪੁਰਾ ਰੋਡ ਤੋਂ ਫੋਕਲ ਪੁਆਇੰਟ ਨੂੰ ਜਾਣ ਵਾਲੀ ਸੜਕ ਦਾ ਮੰਦਾ ਹਾਲ ਹੈ। ਉੱਥੋਂ ਲੰਘਣ ਵਾਲੇ ਰਾਹਗੀਰ ਪਰੇਸ਼ਾਨ ਹੋ ਰਹੇ ਹਨ। ਅੰਮ੍ਰਿਤਸਰ ਨਗਰ ਨਿਗਮ ਵੱਲੋਂ ਭਾਵੇਂ ਵਿਕਾਸ ਕਾਰਜਾਂ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਹਕੀਕਤ ਕੁਝ ਹੋਰ ਹੀ ਹੈ। ਥਾਂ-ਥਾਂ ਤੋਂ ਸੜਕ ਟੁੱਟੀ ਹੋਈ ਹੈ। ਫੋਕਲ ਪੁਆਇੰਟ ਨੂੰ ਜਾਣ ਵਾਲੀ ਸੜਕ, ਜਿੱਥੇ ਕਿ ਕਾਰੋਬਾਰ ਆਪਣਾ ਸਮਾਨ ਲੈ ਕੇ ਫੈਕਟਰੀਆਂ ਦੇ ਅੰਦਰ ਜਾਂਦੇ ਹਨ ਅਤੇ ਤਿਆਰ ਕੀਤਾ ਸਮਾਨ ਬਾਹਰ ਭੇਜਦੇ ਹਨ, ਪਰ ਸੜਕ ਦੇ ਖਸਤਾ ਹਾਲਤ ਹੋਣ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਉੱਥੋਂ ਲੰਘਣ ਵਾਲੇ ਲੋਕਾਂ ਨੇ ਅਪੀਲ ਕੀਤੀ ਕਿ ਜਲਦ ਤੋਂ ਜਲਦ ਇਸ ਸੜਕ ਨੂੰ ਬਣਾਇਆ ਜਾਵੇ।
ਸਾਡੇ ਨਾਲੋਂ ਜ਼ਿਆਦਾ ਤੁਸੀਂ ਵੇਖਣ ਦੇ ਜੇ ਵੀ ਕੀ ਆ, ਕੀ ਪਰੇਸ਼ਾਨੀ ਆ। ਐਡੇ ਐਡੇ ਡੂੰਘੇ ਟੋਏ ਤੁਹਾਡੇ ਸਾਹਮਣੇ ਪਏ ਆ। ਚਲੋ ਅੰਦਰ ਫੋਕਲ ਪੁਆਇੰਟ ਦਾ ਕੋਈ ਹਾਲਾਤ ਸੁਧਰੇ ਆ, ਪਰ ਬਾਹਰ ਬਹੁਤ ਮਾੜੇ ਆ। ਸ਼ਹਿਰ 'ਚ ਕੂੜਿਆਂ ਦੇ ਬਹੁਤ ਬਹੁਤ ਢੇਰ ਲੱਗੇ ਹੋਏ ਆ। ਇਹ ਇੰਡਸਟਰੀ ਏਰੀਆ ਦੀ ਸੜਕ ਹੈ, ਫੋਕਲ ਪੁਆਇੰਟ ਨੂੰ ਅੰਦਰ ਜਾਂਦੀ ਆ, ਇਹ ਤੇ ਵਧੀਆ ਹੋਣੀ ਚਾਹੀਦੀ। ਕਮ ਸੇ ਕਮ ਕਿੰਨਾ ਲੋਕ ਟੈਕਸ ਦਿੰਦੇ ਇਹਨਾਂ ਤੋਂ, ਇੰਡਸਟਰੀ ਤੋਂ। ਇਹ ਵੀ ਇੰਨੀ ਮਾੜੀ ਸੜਕ ਹੋ, ਬਹੁਤ ਮਾੜੀ ਸੜਕ ਹੋ ਚੁੱਕੀ ਹੋਈ ਹੈ। ਇਹ ਤੁਹਾਡੇ ਸਾਹਮਣੇ ਹੀ ਆ, ਬਣਿਆ ਆ ਕਿ ਨਹੀਂ ਬਣਿਆ, ਤੁਹਾਡੇ ਸਾਹਮਣੇ ਹੀ ਆ। ਅਸੀਂ ਇਹ ਆ ਵੀ ਇਹਨਾਂ ਦਾ ਸੁਧਾਰ ਕੀਤਾ ਜਾਵੇ।
ਮਿਹਰਬਾਨੀ ਜੀ। ਸੜਕ ਦੇ ਹਾਲਾਤ ਭਾਜੀ ਬਹੁਤ ਖਸਤਾ ਆ। ਕਹਿਣਾ ਇਹੀ ਕਹਾਂਗੇ ਕਿ ਸਰਕਾਰਾਂ ਨੂੰ ਚਾਹੀਦਾ ਆ ਕਿ ਸੜਕਾਂ ਵਧੀਆ ਬਣਾਉਣ, ਚਲੋ ਲੋਕਾਂ ਨੂੰ ਲੰਘਣ ਵਿੱਚ ਦਿੱਕਤ ਆਉਂਦੀ ਬਹੁਤ। ਇਹ ਸੜਕ ਇਹ ਭਾਜੀ ਫੋਕਲ ਪੁਆਇੰਟ ਨੂੰ ਵੀ ਚੱਲ ਜਾਂਦੀ ਆ, ਗਾੜੀ ਬੱਲਾ ਮੰਡੀ ਨੂੰ ਵੀ ਚੱਲ ਜਾਂਦੀ ਆ। ਪਰੇਸ਼ਾਨੀ ਭਾਜੀ ਇਹੀ ਆ ਕਿ ਜਦੋਂ ਬੰ- ਗੱ- ਬੰਦੇ ਨੇ ਗੱਡੀ ਲੋਡ ਕੀਤੀ ਹੁੰਦੀ ਆ, ਗੱਡੀਆਂ ਦਾ ਕਾਫੀ ਨੁਕਸਾਨ ਹੁੰਦਾ ਵਾ ਤੇ ਗੱਡੀਆਂ ਦੀ ਬਾਅਦ ਰਿਪੇਅਰ ਕਾਫੀ ਨਿਕਲਦੀ ਆ, ਬਾਅਦ 'ਚ ਦਿੱਕਤ ਹੁੰਦੀ ਆ। ਹੋਣਾ ਕੀ ਚਾਹੀਦਾ ਭਾਜੀ ਇਹੀ ਕਿ ਸਰਕਾਰਾਂ ਨੂੰ ਚਾਹੀਦਾ ਸੜਕਾਂ ਬਣਾਉਣ, ਹੋਰ ਕੀ ਕਹਿ ਸਕਦੇ ਆਪਾਂ।
ਅੰਮ੍ਰਿਤਸਰ ਮਕਬੂਲਪੁਰਾ ਰੋਡ ਤੋਂ ਜਿਹੜੀ ਸੜਕ ਫੋਕਲ ਪੁਆਇੰਟ ਨੂੰ ਜਾਂਦੀ ਹੈ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸੜਕ ਥਾਂ ਥਾਂ ਤੋਂ ਟੁੱਟੀ ਹੋਈ ਹੈ। ਇੱਥੋਂ ਜਿਹੜੇ ਲੰਘਣ ਵਾਲੇ ਰਾਹਗੀਰ, ਉਹਨਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਨਗਰ ਨਿਗਮ ਨੂੰ ਇਸ ਸੜਕ ਵੱਲ ਧਿਆਨ ਦੇਣਾ ਚਾਹੀਦਾ ਅਤੇ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਉਣਾ ਚਾਹੀਦਾ ਹੈ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।